ਆਓ ਪਿਆਰਿਓ, ਅੱਜ ਅਸੀਂ ਵੇਖਾਂਗੇ ਦੁਸ਼ਮਣਾਂ ਦੇ ਨਾਲ ਧੀਰਜ ਨੂੰ ਰੱਖਣਾ। ਪਹਿਲਾ ਪਤਰਸ ਦੂਸਰਾ ਅਧਿਆਇ 20ਵਾਂ ਵਚਨ, ਕਿਉਂਕਿ ਜੇ ਤੁਸੀਂ ਅਪਰਾਧ ਕਰਕੇ ਮੁੱਕੇ ਖਾਦੇ ਅਤੇ ਧੀਰਜ ਰੱਖਿਆ, ਇਹਦੇ 'ਚ ਕਿਹੜਾ ਵੱਡੀ ਗੱਲ ਆ? ਪਰ ਭਲਾ ਕੰਮ ਕਰਕੇ ਦੁੱਖ ਚੱਕਦੇ ਹੋ ਅਤੇ ਧੀਰਜ ਰੱਖਦੇ ਹੋ ਤਾਂ ਇਹ ਪਰਮੇਸ਼ਵਰ ਨੂੰ ਭਾਉਂਦਾ ਹੈ। ਲਿਖਿਆ, ਤੁਸੀਂ ਪਾਪ ਕੀਤੇ, ਇਸੇ ਲਈ ਦੁੱਖ ਝੱਲ ਰਹੇ ਹੋ, ਅਤੇ ਫਿਰ ਧੀਰਜ ਰੱਖਣਾ ਕਿਹੜਾ ਵੱਡੀ ਗੱਲ ਆ? ਮੰਨ ਲਓ ਤੁਸੀਂ ਚੋਰੀ ਕੀਤੀ, ਤੁਹਾਨੂੰ ਗੁਆਂਢ ਦੇ ਲੋਕ, ਦੂਜੇ ਪਾਸੇ ਦੇ ਲੋਕ, ਇੱਧਰ ਉੱਧਰ ਦੇ ਲੋਕ, ਮੰਨ ਲਓ ਉਹਨਾਂ ਨੇ ਡਾਂਟਿਆ, ਬੜੀਆਂ ਗੱਲਾਂ ਕੀਤੀਆਂ, ਫਿਰ ਤੁਸੀਂ ਕੀ ਕਰੋਗੇ? ਮੂੰਹ ਬੰਦ ਕਰਕੇ ਹਾਂ ਸਹੋਗੇ, ਕਿਉਂਕਿ ਤੁਸੀਂ ਜੋ ਕੀਤਾ ਉਹ ਗਲਤ ਆ। ਪਰ ਅਸਲੀ ਸਹਿਣਸ਼ੀਲਤਾ ਕੀ ਆ ਜਾਣਦੇ ਹੋ? ਜਦੋਂ ਤੁਸੀਂ ਗੁਨਾਹ ਕਰਕੇ ਸਭ ਤੋਂ ਮੁੱਕੇ ਖਾਂਦੇ ਹੋ ਅਤੇ ਚੁੱਪ ਰਹਿੰਦੇ ਹੋ, ਇਹ ਧੀਰਜ ਨਹੀਂ ਆ। ਪਰ ਜੇ ਤੁਹਾਡੇ ਭਲਾ ਕਰਨ ਤੇ ਵੀ ਜੇ ਕੋਈ ਤੁਹਾਡੀ ਨਿੰਦਾ ਕਰੇ, ਤੁਹਾਡਾ ਨੁਕਸਾਨ ਕਰੇ, ਫਿਰ ਜੇ ਧੀਰਜ ਧਰਦੇ ਹੋ ਤਾਂ ਇਹ ਹੈ ਸਹਿਣਸ਼ੀਲਤਾ। ਯਾਨੀ ਜੇ ਤੁਸੀਂ ਭਲਾ ਕਰਕੇ ਦੁੱਖ ਝੱਲ ਰਹੇ ਹੋ ਤਾਂ, ਸਹਿ ਰਹੇ ਹੋ ਤਾਂ ਇਹ ਧੀਰਜ। ਉਦਾਹਰਨ ਆਓ ਵੇਖਾਂਗੇ ਪਹਿਲਾ ਸ਼ਮੂਏਲ ਉਸ ਦਾ 20 ਅਧਿਆਏ ਸ਼ੁਰੂ ਦੇ ਵਚਨਾਂ ਤੋਂ ਪੜਾਂਗੇ। ਦਾਊਦ ਯੋਨਾਤਾਨ ਨੂੰ ਕਹਿੰਦੇ ਹੋਏ ਦੁਖੀ ਹੋ ਰਿਹਾ ਸੀ ਤਾਂ ਫਿਰ ਦਾਊਦ ਰਾਮਾ ਦੇ ਨਮਾਯੋਮ ਤੋਂ ਭੱਜਿਆ ਅਤੇ ਯੋਨਾਤਾਨ ਨੂੰ ਜਾ ਕੇ ਕਹਿਣ ਲੱਗਾ, ਮੈਂ ਕੀ ਪਾਪ ਕੀਤਾ ਹੈ? ਮੇਰੇ ਤੋਂ ਕੀ ਗੁਨਾਹ ਹੋਇਆ? ਮੈਂ ਤੇਰੇ ਪਿਤਾ ਦੀ ਨਿਗਾਹ 'ਚ ਕਿਹੜਾ ਪਾਪ ਕੀਤਾ ਹੈ ਕਿ ਉਹ ਮੇਰੇ ਪ੍ਰਾਣ ਦੀ ਖੋਜ ਰਵੇ? ਦਾਊਦ ਰੋ ਰਿਹਾ ਪਿਆਰਿਓ, ਸ਼ਾਉਲ ਦੇ ਪੁੱਤਰ ਯੋਨਾਤਾਨ ਕੋ ਆ ਕੇ ਦਾਊਦ ਰੋ ਰਿਹਾ ਹੈ, ਯੋਨਾਤਾਨ, ਤੇਰਾ ਪਿਤਾ ਮੈਨੂੰ ਮਾਰਨਾ ਚਾਹੁੰਦਾ ਹੈ, ਦੱਸ ਮੈਂ ਕੀ ਪਾਪ ਕੀਤਾ ਹੈ? ਮੈਂ ਗੋਲੀਅਤ ਨੂੰ ਮਾਰ ਕੇ ਦੇਸ਼ ਦੀ ਰੱਖਿਆ ਕੀਤੀ ਆ। ਦੂਸਰਾ, ਤੇਰੇ ਪਿਤਾ ਨੇ ਮੈਨੂੰ ਜਿੱਥੇ ਭੇਜਿਆ ਉੱਥੇ ਜਾ ਕੇ ਯੁੱਧ ਕੀਤਾ ਅਤੇ ਦੇਸ਼ ਨੂੰ ਬਚਾ ਲਿਆ। ਤੀਸਰਾ, ਤੇਰੇ ਪਿਤਾ ਨੇ ਕਿਹਾ, ਮੈਂ ਬੇਟੀ ਦੇ ਕੇ ਵਿਆਹ ਕਰਵਾ ਦਵਾਂਗਾ। ਮੈਂ ਮੰਨ ਗਿਆ। ਮੈਂ ਕੋਈ ਦੁਸ਼ਮਣ ਤਾਂ ਨਹੀਂ ਆ ਨਾ। ਮੈਂ ਤਾਂ ਦੇਸ਼ ਨੂੰ ਬਚਾਇਆ, ਉਹਦੀ ਇੱਜ਼ਤ ਨੂੰ ਬਚਾਇਆ, ਉਹਦੇ ਹੱਕ 'ਚ ਯੁੱਧ ਕੀਤਾ, ਉਹਦੀ ਬੇਟੀ ਨਾਲ ਵਿਆਹ ਕੀਤਾ। ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਮੈਂ ਕੀ ਕਰਾਂ? ਬੇਨਤੀ ਕਰ ਰਿਹਾ ਹੈ। ਨਹੀਂ ਨਹੀਂ, ਕੀ ਕਹਿ ਰਿਹਾ ਹੈ ਜਾਣਦੇ ਹੋ? ਤੀਸਰਾ ਵਚਨ ਵਿੱਚੋਂ ਹੀ ਪੜ੍ਹ ਰਿਹਾ ਹਾਂ। ਅਤੇ ਯਹੋਵਾ ਦੇ ਜੀਵਨ ਦੀ ਸਹੁੰ ਅਤੇ ਤੇਰੇ ਜੀਵਨ ਦੀ ਸਹੁੰ ਕਿ ਜ਼ਰੂਰ ਮੇਰੇ ਅਤੇ ਮੌਤ ਦੇ ਵਿਚਾਲੇ ਥੋੜਾ ਜਿਹਾ ਹੀ ਫਰਕ ਹੈ। ਮੇਰੇ ਤੇ ਮੌਤ ਦੇ ਵਿਚਕਾਰ ਥੋੜਾ ਜਿਹਾ ਹੀ ਫਰਕ ਹੈ। ਕਦੋਂ ਮਰਾਂਗਾ ਪਤਾ ਨਹੀਂ। ਤੇਰਾ ਪਿਤਾ ਮੈਨੂੰ ਕਦੋਂ ਮਾਰ ਦੇਵੇਗਾ ਮੈਨੂੰ ਨਹੀਂ ਪਤਾ। ਮੈਂ ਕੀ ਗਲਤੀ ਕੀਤੀ ਆ? ਪਿਆਰਿਓ, ਅਸਲ 'ਚ ਦਾਊਦ ਆਪਣੇ ਜੀਵਨ ਦੇ ਵਿੱਚ ਕੋਈ ਗਲਤੀ ਨਾ ਕਰਨ ਤੇ ਵੀ, ਸ਼ਾਉਲ ਜਦੋਂ ਉਹਦਾ ਪਿੱਛਾ ਕਰ ਰਿਹਾ ਸੀ, ਉਹਦੇ ਪਿੱਛੇ ਦੌੜ ਰਿਹਾ ਸੀ, ਤਾਂ ਉਸ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਇੱਥੇ ਹੈ ਗਲਤੀ ਨਹੀਂ ਕੀਤੀ, ਲੇਕਿਨ ਫਿਰ ਵੀ ਤੁਹਾਡਾ ਬੌਸ ਤੁਹਾਨੂੰ ਦੁੱਖ ਦੇ ਰਿਹਾ ਹੈ। ਤੁਸੀਂ ਗਲਤੀ ਨਹੀਂ ਕੀਤੀ, ਲੇਕਿਨ ਫਿਰ ਵੀ ਜਿੱਥੇ ਨੌਕਰੀ ਕਰਦੇ ਹੋ ਤੁਹਾਡਾ ਸਾਥੀ ਉੱਥੇ ਤੁਹਾਡੀ ਨਿੰਦਾ ਕਰ ਰਿਹਾ ਹੈ। ਤੁਸੀਂ ਗਲਤ ਨਹੀਂ ਕੀਤਾ, ਲੇਕਿਨ ਫਿਰ ਵੀ ਤੁਹਾਡਾ ਪਤੀ ਕੁਝ ਨਾ ਕੁਝ ਤੁਹਾਨੂੰ ਕੁਝ ਕਹਿੰਦਾ ਹੀ ਰਹਿੰਦਾ ਹੈ। ਤੁਸੀਂ ਗਲਤੀ ਨਹੀਂ ਕੀਤੀ, ਪਰ ਜਿਸ ਘਰ ਦੇ ਵਿੱਚ ਤੁਸੀਂ ਕੰਮ ਕਰਦੇ ਹੋ ਉਸ ਘਰ ਦੀ ਮਾਲਕਿਨ ਤੁਹਾਨੂੰ ਸਤਾ ਰਹੀ ਆ, ਦੁੱਖ ਦੇ ਰਹੀ ਆ। ਤੁਹਾਡੇ ਗਲਤੀ ਨਾ ਕਰਨ ਤੇ ਵੀ ਤੁਹਾਡੇ ਆਲੇ ਦੁਆਲੇ ਦੇ ਲੋਕ ਤੁਹਾਨੂੰ ਦੁਸ਼ਮਣ ਦੇ ਰੂਪ 'ਚ ਵੇਖ ਰਹੇ ਆ, ਤਾਂ ਫਿਰ ਤੁਸੀਂ ਕੀ ਕਰਨਾ? ਇੱਕ ਵਿਸ਼ੇ ਵਿੱਚ ਦਾਊਦ ਨੇ ਇਸ ਤਰ੍ਹਾਂ ਕਿਹਾ, ਜ਼ਬੂਰ 22 ਉਹਦੇ 6ਵੇਂ ਵਚਨ 'ਚ, ਪਰੰਤੂ ਮੈਂ ਤਾਂ ਕੀੜਾ ਹੀ ਹਾਂ, ਮਨੁੱਖ ਨਹੀਂ, ਮਨੁੱਖ ਨਹੀਂ ਹਾਂ, ਮੈਂ ਕੀੜਾ ਹਾਂ। ਕੀ ਆ ਪਿਆਰਿਓ? ਦਾਊਦ ਕਹਿ ਰਿਹਾ ਮੈਂ ਮਨੁੱਖ ਨਹੀਂ ਹਾਂ, ਕੀੜਾ ਹਾਂ। ਜੋ ਬਰਸਾਤ ਦਾ ਕੀੜਾ ਹੈ ਉਹ ਅੱਗੇ ਵਧਦਾ ਰਹਿੰਦਾ ਹੈ, ਫਿਰ ਕੋਲ ਆ ਜਾਂਦਾ, ਫਿਰ ਅੱਗੇ ਵਧਦਾ ਹੈ, ਫਿਰ ਛੋਟਾ ਹੋ ਜਾਂਦਾ ਹੈ। ਜੇ ਤੁਸੀਂ ਨਾਗ ਸੱਪ ਨੂੰ ਟੱਚ ਕਰੋਗੇ ਤਾਂ ਕੀ ਹੋਏਗਾ ਦੱਸੋ? ਇਸ ਤਰ੍ਹਾਂ ਉੱਪਰ ਉੱਠੇਗਾ। ਦਾਊਦ ਕਹਿ ਰਿਹਾ ਮੈਂ ਮਨੁੱਖ ਨਹੀਂ ਹਾਂ, ਕੀੜਾ ਹਾਂ। ਜੇ ਕੋਈ ਮੈਨੂੰ ਮਾਰਨ ਦੇ ਲਈ ਇਸ ਤਰ੍ਹਾਂ ਟੱਚ ਕਰਦਾ ਹੈ ਤਾਂ ਮੈਂ ਸੁੰਗੜ ਜਾਂਦਾ ਹਾਂ, ਨਾਗ ਦੀ ਤਰ੍ਹਾਂ ਫਨ ਫੈਲਾਉਣ ਵਾਲਾ ਨਹੀਂ ਹਾਂ। ਇਹ ਆ ਧੀਰਜ। ਨੌਕਰੀ ਕਰਨ ਵਾਲੀ ਜਗ੍ਹਾ ਤੇ ਜੇ ਕਿਸੇ ਨੇ ਸਾਨੂੰ ਕੁਝ ਕਹਿ ਦਿੱਤਾ ਤਾਂ ਬਸ ਦੇਖ ਲਈ ਤੂੰ। ਇਸ ਤਰ੍ਹਾਂ ਕਹਿੰਦੇ ਆ, ਤੈਨੂੰ ਵੇਖ ਲਵਾਂਗਾ, ਮੇਰਾ ਵੀ ਸਮਾਂ ਆਵੇਗਾ। ਤਦ ਮਾਰ ਦੀ ਮਾਰ, ਦੰਦ ਦੀ ਦੰਦ, ਅੱਖ ਦੀ ਅੱਖ, ਇਸ ਤਰ੍ਹਾਂ ਗੁੱਸੇ ਤੇ ਕ੍ਰੋਧ ਨਾਲ ਭਰ ਕੇ।
ਨੋ, ਇਹ ਆਤਮਿਕਤਾ ਨਹੀਂ ਆ, ਇਹ ਸਹਿਣਾ ਨਹੀਂ ਆ। ਦਾਊਦ ਕੀ ਕਹਿ ਰਿਹਾ ਜਾਣਦੇ ਹੋ? ਮੈਂ ਮਨੁੱਖ ਨਹੀਂ ਆ, ਕੀੜਾ ਹਾਂ। ਜੇ ਕੋਈ ਮੈਨੂੰ ਮਾਰਨ ਦੀ ਕੋਸ਼ਿਸ਼ ਕਰੇ ਤਾਂ ਮੈਂ ਆਪਣੇ ਆਪ ਨੂੰ ਦੀਨ ਕਰ ਲੈਂਦਾ ਹਾਂ, ਵੈਰ ਕਰਕੇ ਡਸਣ ਵਾਲਾ ਨਹੀਂ ਆ। ਪਿਆਰਿਓ, ਇਹ ਆ ਧੀਰਜ। ਵੈਰੀ ਜਦੋਂ ਵੈਰ ਕਰਦੇ ਆ, ਜਦੋਂ ਸਤਾਉਣ ਵਾਲੇ ਸਤਾਉਣ ਦੀ ਕੋਸ਼ਿਸ਼ ਕਰਦੇ ਆ, ਸਭ ਕੁਝ ਸਹਿ ਲੈਂਦੇ ਆ। ਦਾਊਦ ਸਿਖਾ ਰਿਹਾ। ਆਓ ਇੱਕ ਹੋਰ ਵਚਨ ਪੜਾਂਗੇ, 26ਵਾਂ ਵਚਨ, 18ਵਾਂ ਵਚਨ। ਫਿਰ ਉਸਨੇ ਕਿਹਾ, ਮੇਰੇ ਪ੍ਰਭੂ ਆਪਣੇ ਦਾਸ ਦਾ ਪਿੱਛਾ ਕਿਉਂ ਕਰਦਾ ਹੈ? ਮੈਂ ਕੀ ਕੀਤਾ ਹੈ? ਮੇਰੇ ਤੋਂ ਕਿਹੜੀ ਬੁਰਾਈ ਹੋਈ ਹੈ? ਸ਼ਾਉਲ ਨੂੰ ਕਹਿ ਰਿਹਾ ਹੈ, ਜਦੋਂ ਸ਼ਾਉਲ ਦਾਊਦ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਦੂਰ ਤੋਂ ਦਾਊਦ ਕਹਿ ਰਿਹਾ ਹੈ, ਮੈਂ ਕੀ ਕੀਤਾ? ਤੇਰੇ ਰਾਜ ਦੀ ਰਾਖੀ ਕੀਤੀ, ਤੇਰੇ ਸਿੰਘਾਸਨ ਦੀ ਰਾਖੀ ਕੀਤੀ, ਤੇਰੀ ਇੱਜ਼ਤ ਨੂੰ ਬਚਾਇਆ, ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ, ਮੈਂ ਕੀ ਕੀਤਾ ਹੈ? 20ਵਾਂ ਵਚਨ, ਇਸ ਲਈ ਹੁਣ ਮੇਰਾ ਲਹੂ ਯਹੋਵਾ ਦੀਆਂ ਅੱਖਾਂ ਦੇ ਸਾਹਮਣੇ ਜ਼ਮੀਨ ਤੇ ਨਾ ਵਹਿ ਸਕੇ। ਇਜ਼ਰਾਈਲ ਦਾ ਰਾਜਾ ਤਾਂ ਇੱਕ ਪਿੱਸੂ ਲੱਭਣ ਆਇਆ ਹੈ, ਜਿਵੇਂ ਕਿ ਕੋਈ ਪਹਾੜਾਂ ਤੇ ਤਿੱਤਰ ਦਾ ਸ਼ਿਕਾਰ ਕਰੇ। ਮੈਂ ਕੀ ਕੀਤਾ ਕਿ ਤੂੰ ਮੇਰਾ ਪਿੱਛਾ ਕਰ ਰਿਹਾ ਹੈ? ਸ਼ਾਉਲ ਨੇ ਕੀ ਉੱਤਰ ਦਿੱਤਾ ਜਾਣਦੇ ਹੋ? ਸ਼ਾਉਲ ਨੇ ਕਿਹਾ, ਮੈਂ ਪਾਪ ਕੀਤਾ ਹੈ। ਹੇ ਮੇਰੇ ਬੇਟੇ ਦਾਊਦ, ਮੁੜ ਆ, ਮੇਰਾ ਪ੍ਰਾਣ ਅੱਜ ਦੇ ਦਿਨ ਤੇਰੀਆਂ ਨਿਗਾਹਾਂ 'ਚ ਕੀਮਤੀ ਠਹਿਰਿਆ, ਇਸ ਕਾਰਨ ਮੈਂ ਤੇਰੀ ਫਿਰ ਤੋਂ ਹਾਨੀ ਨਾ ਕਰਾਂਗਾ। ਮੈਂ ਮੂਰਖਤਾ ਕੀਤੀ ਅਤੇ ਮੈਥੋਂ ਵੱਡੀ ਭੁੱਲ ਹੋਈ। ਪਿਆਰਿਓ, ਕੀ ਹੋਇਆ ਜਾਣਦੇ ਹੋ? ਦਾਊਦ ਨੂੰ ਮਾਰਨਾ ਹੈ ਸੋਚ ਕੇ ਸ਼ਾਉਲ ਉਹਦਾ ਪਿੱਛਾ ਕਰਦੇ ਕਰਦੇ ਇੱਕ ਗੁਫਾ 'ਚ ਆ ਕੇ ਸੋ ਗਿਆ। ਜਦ ਸ਼ਾਉਲ ਸੁੱਤਾ ਹੋਇਆ ਸੀ ਤਾਂ ਦਾਊਦ ਨੇ ਕੋਲ ਆ ਕੇ ਸ਼ਾਉਲ ਦੇ ਵਸਤਰ ਦੇ ਪੱਲੇ ਨੂੰ ਛੂ ਕੇ ਆਪਣੇ ਨਾਲ ਲੈ ਗਿਆ। ਲੈ ਜਾ ਕੇ ਪਹਾੜ ਦੇ ਉੱਪਰੋਂ ਰੌਲਾ ਪਾ ਰਿਹਾ। ਕੀ ਕਹਿ ਰਿਹਾ? ਆਓ ਵੇਖਦੇ ਹਾਂ। ਯਹੋਵਾ ਨਾ ਕਰੇ ਕਿ ਮੈਂ ਆਪਣਾ ਹੱਥ ਯਹੋਵਾ ਦੇ ਅਭਿਸ਼ਿਕਤ ਤੇ ਚੱਕਾਂ। ਹੁਣ ਉਹਦੇ ਸਿਰਹਾਣੇ ਚੋਂ ਭਾਲਾ ਅਤੇ ਪਾਣੀ ਦੀ ਸੁਰਾਹੀ ਚੱਕ ਲੈ ਅਤੇ ਆਪਾਂ ਇੱਥੋਂ ਚੱਲ ਪਈਏ। ਸ਼ਾਉਲ ਫੜਿਆ ਗਿਆ। ਪਿਆਰਿਓ, ਦਾਊਦ ਨੂੰ ਮਾਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਸ਼ਾਉਲ ਫੜਿਆ ਗਿਆ, ਸੋ ਰਿਹਾ ਸੀ ਅਤੇ ਉਹਦੇ ਨਾਲ ਚੌਕਸੀ ਕਰਨ ਵਾਲੇ ਵੀ ਸੋ ਰਹੇ ਸੀ। ਇੱਕ ਹੀ ਮਾਰ ਚ ਮਾਰ ਸਕਦਾ ਸੀ, ਪਰ ਦਾਊਦ ਨੇ ਇੱਕ ਫੈਸਲਾ ਕੀਤਾ, ਮੈਂ ਪਰਮੇਸ਼ਵਰ ਦੇ ਅਭਿਸ਼ਿਕਤ ਜਨ ਨੂੰ ਨਹੀਂ ਮਾਰਾਂਗਾ, ਪਰ ਮੈਂ ਸ਼ਾਉਲ ਨੂੰ ਦੱਸਾਂਗਾ ਕਿ ਮੇਰੀ ਅਛਾਈ ਕੀ ਆ। ਕਿਹਨੂੰ ਦੱਸਣ ਦੇ ਲਈ ਕਹਿ ਰਿਹਾ? ਆਪਣੇ ਦੁਸ਼ਮਣ ਨੂੰ ਦੱਸਾਂਗਾ ਕਿ ਮੇਰੀ ਅਛਾਈ ਕੀ ਹੈ। ਸੁਰਾਹੀ ਲੈ ਲਈ, ਬਰਛੀ ਲੈ ਲਈ, ਦੂਰ ਚਲਾ ਗਿਆ ਅਤੇ ਉੱਚੀ ਆਵਾਜ਼ ਨਾਲ ਦੂਰੋਂ ਜਾ ਕੇ ਚਿੱਲਾ ਰਿਹਾ, ਉੱਚੀ ਰੌਲਾ ਪਾ ਰਿਹਾ। 14ਵਾਂ ਵਚਨ, ਦਾਊਦ ਨੇ ਉਹਨਾਂ ਲੋਕਾਂ ਨੂੰ ਅਤੇ ਨੇਰ ਦੇ ਪੁੱਤਰ ਅਬੀਨੇਰ ਨੂੰ ਪੁਕਾਰ ਕੇ ਕਿਹਾ, ਹੇ ਅਬੀਨੇਰ, ਯਾਨੀ ਸ਼ਾਉਲ ਦੀ ਚੌਕਸੀ ਕਰਨ ਵਾਲਾ, ਸ਼ਾਉਲ ਦੀ ਸੈਨਾ ਦਾ ਸੈਨਾਪਤੀ ਅਬਨੇਰ, ਕੀ ਤੂੰ ਨਹੀਂ ਸੁਣਦਾ? ਅਬਨੇਰ ਨੇ ਉੱਤਰ ਦੇ ਕੇ ਕਿਹਾ, ਤੂੰ ਕੌਣ ਹੈ ਜੋ ਰਾਜੇ ਨੂੰ ਪੁਕਾਰਦਾ ਹੈ? ਦਾਊਦ ਨੇ ਅਬੀਨੇਰ ਨੂੰ ਕਿਹਾ, ਕੀ ਤੂੰ ਇਨਸਾਨ ਨਹੀਂ ਆ? ਇਜ਼ਰਾਈਲ 'ਚ ਤੇਰੇ ਬਰਾਬਰ ਕੌਣ ਹੈ? ਤੂੰ ਆਪਣੇ ਮਾਲਿਕ ਰਾਜੇ ਦੀ ਚੌਕਸੀ ਕਿਉਂ ਨਹੀਂ ਕੀਤੀ? ਇੱਕ ਜਾਣੇ ਨੇ ਤਾਂ ਮੇਰੇ ਸਵਾਮੀ ਰਾਜੇ ਨੂੰ ਨਾਸ਼ ਕਰਨ ਦੇ ਲਈ ਉਹ ਵੜਿਆ ਸੀ। ਜੋ ਕੰਮ ਤੂੰ ਕੀਤਾ ਹੈ ਉਹ ਚੰਗਾ ਨਹੀਂ ਆ। ਯਹੋਵਾ ਦੇ ਜੀਵਨ ਦੀ ਸਹੁੰ, ਤੁਹਾਨੂੰ ਤਾਂ ਮਾਰ ਦੇਣਾ ਹੀ ਚਾਹੀਦਾ ਹੈ, ਕਿਉਂਕਿ ਤੁਸੀਂ ਆਪਣੇ ਸਵਾਮੀ ਯਹੋਵਾ ਪਰਮੇਸ਼ਵਰ ਦੇ ਅਭਿਸ਼ਿਕਤ ਦੀ ਚੌਕਸੀ ਨਹੀਂ ਕੀਤੀ। ਸ਼ਾਉਲ ਦਾਊਦ ਨੂੰ ਮਾਰਨ ਦੇ ਲਈ ਆਇਆ। ਪਿਆਰਿਓ, ਸ਼ਾਉਲ ਜਦੋਂ ਦਾਊਦ ਨੂੰ ਮਾਰਨ ਦੇ ਲਈ ਆਇਆ, ਜਦੋਂ ਥੱਕ ਕੇ ਇੱਕ ਜਗ੍ਹਾ ਤੇ ਬੈਠਾ ਸੀ ਤਾਂ ਸ਼ਾਉਲ ਦੇ ਆਲੇ ਦੁਆਲੇ ਦੇ ਸਿਪਾਹੀ ਵੀ ਸੁੱਤੇ ਸੀ, ਤਾਂ ਦਾਊਦ ਉਸ ਦਿਨ ਸੁੱਤੇ ਹੋਏ ਸ਼ਾਉਲ ਅਤੇ ਸਿਪਾਹੀਆਂ ਦੇ ਕੋਲ ਉਹ ਆਇਆ। ਸ਼ਾਉਲ ਦੇ ਕੋਲ ਜੋ ਸੁਰਾਹੀ ਰੱਖੀ ਸੀ ਉਹ ਲੈ ਗਿਆ ਅਤੇ ਉਹਦੀ ਬਰਛੀ ਨੂੰ ਵੀ ਲੈ ਗਿਆ। ਮਾਰ ਸਕਦਾ ਸੀ, ਆਪਣੇ ਦੁਸ਼ਮਣ ਨੂੰ ਮਾਰ ਸਕਦਾ ਸੀ, ਪਰ ਦਾਊਦ ਨੇ ਪਲਟਾ ਨਹੀਂ ਲਿਆ, ਪਰ ਉਸਨੇ ਸਭ ਸਹਿ ਲਿਆ, ਦੁਸ਼ਮਣ ਦੀ ਸਾਜ਼ਿਸ਼ਾਂ ਨੂੰ ਸਹਿ ਲਿਆ। ਸੁਰਾਹੀ ਅਤੇ ਬਰਛੀ ਨੂੰ ਦੂਰ ਲਿਜਾ ਕੇ ਰੋ ਰਿਹਾ ਸੀ ਅਬੀਨੇਰ। ਸੈਨਾਪਤੀ ਅਬੀਨੇਰ ਉੱਠਿਆ, ਕੀ ਤੂੰ ਮਨੁੱਖ ਆਂ? ਤੂੰ ਤਾਂ ਰਾਜੇ ਦੀ ਚੌਕਸੀ ਕਰਨੀ ਸੀ, ਤੈਨੂੰ ਜਾਗਦੇ ਰਹਿਣਾ ਚਾਹੀਦਾ ਸੀ। ਤੂੰ ਰਾਜੇ ਨੂੰ ਇਸੇ ਤਰ੍ਹਾਂ ਛੱਡ ਦਿੱਤਾ। ਉਹ ਰਾਜਾ ਕੌਣ ਆ ਜਾਣਦਾ ਹੈ? ਯਹੋਵਾ ਦਾ ਅਭਿਸ਼ਿਕਤ ਰਾਜਾ, ਇਜ਼ਰਾਈਲੀਆਂ ਤੇ ਰਾਜ ਕਰਨ ਵਾਲਾ ਰਾਜਾ ਹੈ। ਰਾਜੇ ਦੀ ਚੌਕਸੀ ਨਾ ਕਰਕੇ, ਰਾਖੀ ਨਾ ਕਰਕੇ ਸੋ ਰਿਹਾ ਹੈ। ਦੁਸ਼ਟ, ਤੂੰ ਮਰਨ ਦੇ ਯੋਗ ਆ। ਇਹ ਕੀ ਆ ਪਿਆਰਿਓ? ਜੋ ਉਸ ਨੂੰ ਮਾਰਨ ਦੇ ਲਈ ਆਇਆ, ਉਸ ਨੂੰ ਬਚਾਉਣ ਦੇ ਲਈ ਸੋਚ ਰਿਹਾ ਹੈ। ਇਸ ਦੌਰਾਨ ਸ਼ਾਉਲ ਜਾਗ ਗਿਆ ਅਤੇ ਵੇਖਿਆ, ਹੇ ਬੇਟੇ ਦਾਊਦ, ਇਹ ਤੇਰੀ ਆਵਾਜ਼ ਆ? ਤਦ ਕਹਿ ਰਿਹਾ, ਰਾਜਾ, ਤੂੰ ਕਿਉਂ ਮੈਨੂੰ ਮਾਰਨਾ ਚਾਹੁੰਦਾ ਹੈ? ਮੈਂ ਤਿੱਤਰ ਦੀ ਤਰ੍ਹਾਂ ਹਾਂ, ਮੈਨੂੰ ਕਿਉਂ ਮਾਰਨਾ ਚਾਹੁੰਦਾ? ਮੈਂ ਕੀ ਗਲਤੀ ਕੀਤੀ? ਪਿਆਰਿਓ, ਧਿਆਨ ਦਿਓ, ਜਦੋਂ ਦੁਸ਼ਮਣ ਪਿੱਛਾ ਕਰ ਰਿਹਾ ਸੀ, ਦਾਊਦ ਨੇ ਕੀ ਕੀਤਾ ਜਾਣਦੇ ਹੋ? ਸਹਿ ਲਿਆ, ਮਾਰ ਦੇ ਬਦਲੇ ਮਾਰਿਆ ਨਹੀਂ। ਅੱਜ ਸਾਡੇ ਜੀਵਨ 'ਚ ਸਾਡੇ ਦੁਸ਼ਮਣ ਹੋਣਗੇ, ਦੁਸ਼ਮਣੀ ਰੱਖਣ ਵਾਲੇ ਹੋਣਗੇ, ਤੁਹਾਡਾ ਬੁਰਾ ਸੋਚਣ ਵਾਲੇ ਹੋਣਗੇ, ਮਜ਼ਾਕ ਉਡਾਉਣ ਵਾਲੇ ਹੋਣਗੇ। ਐਸੇ ਲੋਕ ਜੇ ਤੁਹਾਡੇ ਜੀਵਨ 'ਚ ਹੈ, ਉਹਨਾਂ ਨਾਲ ਦੁਸ਼ਮਣੀ ਕਰਨ ਦੀ ਕੋਸ਼ਿਸ਼ ਨਾ ਕਰਿਓ। ਤਾਂ ਕੀ ਕਰਨਾ ਹੈ? ਸਹਿਣਾ ਹੈ।
ਬਦਲਾ ਲੈਣਾ ਤੁਹਾਡਾ ਕੰਮ ਨਹੀਂ ਆ, ਬਦਲਾ ਲੈਣਾ ਯਹੋਵਾ ਦਾ ਕੰਮ ਹੈ। ਪਰਮੇਸ਼ਵਰ ਨੇ ਕਿਹਾ, ਇੱਕ ਦਿਨ ਇੱਕ ਵਿਅਕਤੀ ਮੇਰੇ ਕੋਲ ਆਇਆ। ਪਿਆਰਿਓ, ਉਹ ਇੱਕ ਪਾਸਟਰ ਸੀ। ਆ ਕੇ ਕਹਿੰਦਾ, ਮੇਰੀ ਬੇਟੀ ਦਾ ਵਿਆਹ ਹੈ, ਮੇਰੇ ਕੋਲ ਇੱਕ ਵੀ ਰੁਪਇਆ ਨਹੀਂ ਆ, ਕੀ ਕਰਾਂ, ਮੈਨੂੰ ਸਮਝ ਨਹੀਂ ਆ ਰਿਹਾ, ਕੀ ਤੁਸੀਂ ਮੇਰੀ ਮਦਦ ਕਰੋਗੇ? ਇਸ ਤਰ੍ਹਾਂ ਉਹਦੇ ਕਹਿਣ ਤੇ ਮੈਂ ਉਹਦੇ ਦੁੱਖ ਨੂੰ ਸਮਝਿਆ। ਮੈਂ ਉਹਦੀ ਬੇਟੀ ਦੇ ਵਿਆਹ ਦੇ ਲਈ ਕੁਝ ਮਦਦ ਕਰਨੀ ਆ ਇਹ ਸੋਚ ਕੇ ਕਈ ਲੱਖਾਂ ਰੁਪਏ ਦੇ ਕੇ ਉਹਦੀ ਬੇਟੀ ਦੇ ਵਿਆਹ 'ਚ ਮਦਦ ਕੀਤੀ। ਉਸਨੇ ਧੂਮਧਾਮ ਨਾਲ ਆਪਣੀ ਬੇਟੀ ਦਾ ਵਿਆਹ ਕਰਵਾਇਆ। ਉਸਨੇ ਮੈਨੂੰ ਇਹ ਕਿਹਾ ਸੀ ਕਿ ਮੇਰੀ ਤੁਸੀਂ ਥੋੜੀ ਸਹਾਇਤਾ ਕਰੋ, ਕਰਜ਼ਾ ਦਿਓ, ਮੈਂ ਆਪਣੀ ਬੇਟੀ ਦੇ ਵਿਆਹ ਤੋਂ ਬਾਅਦ ਜ਼ਰੂਰ ਮੈਂ ਤੁਹਾਨੂੰ ਵਾਪਸ ਕਰ ਦਿਆਂਗਾ, ਕਿਰਪਾ ਕਰਕੇ ਸਹਾਇਤਾ ਕਰੋ। ਕਹਿਣ ਤੇ ਮੈਂ ਉਸ ਦੀ ਸਹਾਇਤਾ ਕਰ ਦਿੱਤੀ। ਅਤੇ ਫਿਰ ਉਸ ਨੂੰ ਮੈਂ ਇੱਕ ਦਿਨ ਫੋਨ ਲਾ ਕੇ ਕਿਹਾ, ਕਿਵੇਂ ਹੋ, ਠੀਕ ਹੋ? ਮੇਰਾ ਫੋਨ ਕੱਟ ਦਿੱਤਾ। ਮੇਰਾ ਫੋਨ ਕੱਟ ਕਿਉਂ ਕਰ ਰਿਹਾ ਹੈ? ਉਸ ਤੋਂ ਬਾਅਦ ਕਰਨ ਤੇ ਫਿਰ ਤੋਂ ਕੱਟ ਦਿੱਤਾ ਸੀ। ਉਹ ਕਿਉਂ ਕੱਟ ਕਰ ਰਿਹਾ ਜਾਣਦੇ ਹੋ? ਪੈਸੇ ਵਾਪਸ ਕਰਨੇ ਸੀ। ਮੈਂ ਉਹ ਪੈਸੇ ਮੰਗਾਂਗਾ, ਇਸ ਲਈ ਫੋਨ ਕੱਟ ਰਿਹਾ। ਉਸ ਤੋਂ ਬਾਅਦ ਫੋਨ ਸਵਿਚ ਆਫ ਕਰ ਦਿੱਤਾ। ਭਰਾਵੋ ਅਤੇ ਭੈਣੋ, ਜੇ ਤੁਹਾਡੇ ਕੋਲ ਆ ਕੇ ਕੋਈ ਉਧਾਰ ਮੰਗੇ ਤਾਂ, ਜੇ ਤੁਹਾਨੂੰ ਉਧਾਰ ਦੇਣਾ ਹੈ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਵਿਚਾਰ ਹੋਣੇ ਚਾਹੀਦੇ ਆ ਕਿ ਇਹ ਪੈਸੇ ਵਾਪਸ ਨਹੀਂ ਮਿਲਣਗੇ। ਇਹ ਸਭ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਤੁਹਾਨੂੰ ਵਾਪਸ ਇਹ ਨਹੀਂ ਮਿਲਣਗੇ। ਇਸ ਤਰ੍ਹਾਂ ਸੋਚ ਵਿਚਾਰ ਕਰਕੇ ਹੀ ਸਹਾਇਤਾ ਕਰੋ। ਵਾਪਸ ਦੇਗਾ, ਵਾਪਸ ਮਿਲ ਜਾਣਗੇ, ਐਸੀ ਸੋਚ ਬਿਲਕੁਲ ਵੀ ਨਾ ਰੱਖੋ। ਜੋ ਸਹਾਇਤਾ ਮੰਗਣ ਦੇ ਲਈ ਆਉਂਦੇ ਆ, ਤੁਹਾਡੀ ਸਹਾਇਤਾ ਕਰਨ ਤੋਂ ਬਾਅਦ ਮੰਗਦੇ ਸਮੇਂ ਉਹਨਾਂ ਦੀ ਜੋ ਦੀਨਤਾ ਸੀ, ਦੇਣ ਦੇ ਸਮੇਂ ਉਹ ਬਿਲਕੁਲ ਵੀ ਨਹੀਂ ਹੁੰਦੀ। ਫਿਰ ਕੀ ਹੋਇਆ? ਸਵਿਚ ਆਫ ਕਰ ਦਿੱਤਾ। ਮੈਂ ਸੋਚਿਆ ਆਖਰ ਸਵਿਚ ਆਫ ਕਿਉਂ ਕਰ ਦਿੱਤਾ? ਉਹਨਾਂ ਦੇ ਨਾਲ ਕੀ ਕਰਨਾ ਹੈ ਜਾਣਨ ਦੇ ਲਈ ਉਹਨਾਂ ਨਾਲ ਵਿਅਕਤੀ ਨੂੰ ਭੇਜਿਆ, ਜਾ ਕੇ ਵੇਖ ਕੇ ਆਓ ਕਿ ਫਲਾਨਾ ਸੇਵਕ ਹਾਂ ਫੋਨ ਨਹੀਂ ਚੱਕ ਰਿਹਾ, ਫੋਨ ਕੱਟ ਰਿਹਾ ਹੈ ਅਤੇ ਉੱਪਰੋਂ ਉਹ ਆਪਣੇ ਫੋਨ ਨੂੰ ਵੀ ਸਵਿਚ ਆਫ ਕਰ ਰਿਹਾ ਹੈ। ਅਸਲ 'ਚ ਹੋਇਆ ਕੀ ਆ? ਜਾ ਕੇ ਦੇਖ ਕੇ ਆਓ। ਇੱਕ ਵਿਅਕਤੀ ਨੂੰ ਭੇਜਣ ਤੇ ਉਸ ਵਿਅਕਤੀ ਦੇ ਉੱਪਰ ਕੇਸ ਫਾਈਲ ਕਰ ਦਿੱਤਾ। ਕੀ ਕੇਸ ਕੀਤਾ ਜਾਣਦੇ ਹੋ? ਮੇਰੀ ਪਤਨੀ ਦਾ ਰੇਪ ਕਰਨ ਦੇ ਲਈ ਆਇਆ, ਕੇਸ ਲਾ ਦਿੱਤਾ। ਪੁਲਿਸ ਇੰਸਪੈਕਟਰ ਨੇ ਫੋਨ ਕੀਤਾ, ਬ੍ਰਦਰ, ਬ੍ਰਦਰ, ਤੁਸੀਂ ਕਿਸੇ ਵਿਅਕਤੀ ਨੂੰ ਭੇਜਿਆ ਹੈ ਉਸ ਦੀ ਪਤਨੀ ਦਾ ਰੇਪ ਕਰਨ ਦੇ ਲਈ। ਉਸ ਵਿਅਕਤੀ ਦੀ ਪਤਨੀ ਦਾ ਰੇਪ ਕਰਨ ਦੇ ਲਈ ਮੈਂ ਕਿਸੇ ਨੂੰ ਭੇਜਿਆ ਹੈ? ਹਾਂ ਬ੍ਰਦਰ, ਇਹ ਇਸੇ ਗੱਲ ਨੂੰ ਪੁਲਿਸ ਸਟੇਸ਼ਨ 'ਚ ਕਹਿ ਰਿਹਾ। ਕੌਣ ਬ੍ਰਦਰ? ਉਹ ਕਹਿਣ ਤੇ ਸੇਵਕ ਆ ਜਿਸ ਨੇ ਮੇਰੀ ਸਹਾਇਤਾ ਲੈ ਕੇ ਆਪਣੀ ਬੇਟੀ ਦਾ ਵਿਆਹ ਕਰਵਾਇਆ।
ਕੀ ਕਰਨਾ ਹੈ ਦੱਸੋ? ਬੜਾ ਦੁੱਖ ਲੱਗਿਆ, ਬੜਾ ਬੇਚੈਨ ਹੋਇਆ, ਪ੍ਰਾਰਥਨਾ ਕੀਤੀ, ਪ੍ਰਭੂ ਮੈਂ ਕੀ ਕਰਾਂ? ਪ੍ਰਭੂ ਨੇ ਕੀ ਕਿਹਾ ਜਾਣਦੇ ਹੋ? ਚੁੱਪਚਾਪ ਹੀ ਸਹਿ ਲਾ, ਤੂੰ ਕੁਝ ਵੀ ਨਹੀਂ ਕਰਨਾ। ਮਨ 'ਚ ਉਹਦੇ ਪ੍ਰਤੀ ਕੋਈ ਵੀ ਵੈਰ ਨਹੀਂ ਰੱਖਿਆ, ਈਰਖਾ ਨਹੀਂ ਰੱਖੀ, ਪ੍ਰਭੂ ਦੇ ਹੱਥਾਂ 'ਚ ਦੇ ਦਿੱਤਾ। ਇੱਕ ਦਿਨ ਕਿਸੇ ਨੇ ਸੈੱਲਫੋਨ ਦੇ ਵਿੱਚ ਇੱਕ ਸੂਚਨਾ ਦੇ ਨਾਲ ਇੱਕ ਫੋਟੋ ਵੀ ਭੇਜੀ, ਹੁਣ ਇਹ ਨਹੀਂ ਰਹੇ। ਕੀ ਭੇਜਿਆ? ਸੂਚਨਾ, ਇਹ ਵਿਅਕਤੀ ਹੁਣ ਨਹੀਂ ਰਿਹਾ, ਹਾਰਟ ਅਟੈਕ ਨਾਲ ਅਚਾਨਕ ਮੌਤ ਹੋ ਗਈ। ਬਦਲਾ ਲੈਣਾ ਸਾਡਾ ਕੰਮ ਨਹੀਂ ਹੈ ਭੈਣੋ ਅਤੇ ਭਰਾਵੋ। ਉਹਦੇ ਪ੍ਰਤੀ ਗੁੱਸਾ ਕ੍ਰੋਧ ਕਰਨ ਤੇ ਦੱਸੋ ਕੀ ਹੱਲ ਹੋ ਜਾਵੇਗਾ? ਉਹਦੇ ਹਾਰਟ ਨੂੰ ਕੋਈ ਸਮੱਸਿਆ ਨਹੀਂ ਹੋਏਗੀ, ਮੇਰੇ ਹਾਰਟ ਨੂੰ ਸਮੱਸਿਆ ਹੋਏਗੀ। ਕ੍ਰੋਧ, ਗੁੱਸੇ ਅਤੇ ਆਵੇਸ਼ ਦੇ ਦੁਆਰਾ ਸਾਡਾ ਬੀਪੀ ਵਧੇਗਾ, ਸਾਨੂੰ ਹਾਰਟ ਅਟੈਕ ਆ ਜਾਵੇਗਾ। ਕੀ ਤੁਹਾਡੇ ਨਾਲ ਕੋਈ ਵੈਰ ਕਰਨ ਵਾਲਾ ਹੈ? ਕੋਈ ਦੁੱਖ ਦੇਣ ਜਾਂ ਤੁਹਾਨੂੰ ਸਤਾਉਣ ਦੀ ਕੋਸ਼ਿਸ਼ ਕਰ ਰਿਹਾ ਤਾਂ ਉਹਨਾਂ ਨਾਲ ਵੈਰ ਨਾ ਕਰੋ, ਉਹਨਾਂ ਨੂੰ ਪ੍ਰਭੂ ਦੇ ਹੱਥ 'ਚ ਸੌਂਪ ਦਿਓ। ਜ਼ਰੂਰ ਪਰਮੇਸ਼ਵਰ ਹੱਲ ਕਰੇਗਾ। ਆਖਰ 'ਚ ਪ੍ਰਭੂ ਦੇ ਨਾਲ ਅਸੀਂ ਧੀਰਜ ਰੱਖੀਏ, ਹਰ ਇੱਕ ਜਨ ਦੇ ਨਾਲ ਧੀਰਜ ਰੱਖੀਏ, ਦੁਸ਼ਮਣ ਨਾਲ ਧੀਰਜ ਰੱਖੀਏ, ਧੀਰਜ ਦੇ ਨਾਲ ਅਸੀਂ ਰਹੀਏ ਹਰ ਇੱਕ ਜਨ ਦੇ ਨਾਲ। ਇਫਸੀਆਂ ਦੀ ਪੱਤਰੀ ਚੌਥਾ ਅਧਿਆਇ ਪਹਿਲੇ ਵਚਨ ਤੋਂ। ਇਸ ਲਈ ਮੈਂ ਜੋ ਪ੍ਰਭੂ ਦੇ ਵਿੱਚ ਬੰਦੀ ਹਾਂ, ਤੁਹਾਨੂੰ ਮੈਂ ਬੇਨਤੀ ਕਰਦਾ ਹਾਂ ਕਿ ਜਿਸ ਬੁਲਾਹਟ ਦੇ ਨਾਲ ਤੁਸੀਂ ਬੁਲਾਏ ਗਏ ਸੀ ਉਸ ਦੇ ਯੋਗ ਚਾਲ ਚਲੋ, ਅਰਥਾਤ ਸਾਰੀ ਦੀਨਤਾ ਅਤੇ ਨਮਰਤਾ ਸਹਿਤ ਧੀਰਜ ਰੱਖ ਕੇ ਪਿਆਰ ਦੇ ਨਾਲ ਇੱਕ ਦੂਜੇ ਦੀ ਸਹਿ ਲਓ ਅਤੇ ਮੇਲ ਦੇ ਬੰਧਨ 'ਚ ਆਤਮਾ ਦੀ ਏਕਤਾ ਰੱਖਣ ਦਾ ਯਤਨ ਕਰੋ। ਪਿਆਰ ਨਾਲ ਇੱਕ ਦੂਜੇ ਦੀ ਕੀ ਲਿਖਿਆ? ਸਹਿ ਲਓ। ਸਹਿਨਸ਼ੀਲਤਾ ਪਹਿਲਾਂ ਘਰ 'ਚ ਹੋਣੀ ਚਾਹੀਦੀ ਆ। ਪਤੀ ਦੇ ਪ੍ਰਤੀ ਸਹਿਨਸ਼ੀਲਤਾ, ਬੱਚਿਆਂ ਦੇ ਪ੍ਰਤੀ ਸਹਿਨਸ਼ੀਲਤਾ, ਪਤਨੀ ਦੇ ਪ੍ਰਤੀ ਸਹਿਨਸ਼ੀਲਤਾ, ਸੱਸ ਅਤੇ ਬਹੂ ਦੇ ਪ੍ਰਤੀ ਤੁਹਾਡੇ ਅੰਦਰ ਸਹਿਨਸ਼ੀਲਤਾ ਹੋਣੀ ਚਾਹੀਦੀ ਆ। ਧੀਰਜ ਨਾਲ ਹੀ ਅਸੀਂ ਦੁਨੀਆ ਜਿੱਤ ਸਕਦੇ ਹਾਂ। ਹਰ ਇੱਕ ਜਨ ਦੇ ਨਾਲ ਧੀਰਜ ਰੱਖੋ। ਇੱਕ ਵਾਰ ਗੁਆਂਢ ਦੀ ਔਰਤ ਆ ਕੇ ਕਹਿ ਰਹੀ ਸੀ, ਭਾਬੀ ਭਾਬੀ ਤੁਹਾਡੇ ਤੋਂ ਕੁਝ ਪੁੱਛਣਾ ਹੈ। ਕੀ ਇਹ ਸਵਾਲ ਜਦ ਪੁੱਛਿਆ ਤਾਂ ਮੰਨ ਲਓ ਸਾਹਮਣੇ ਦਾ ਦਰਵਾਜ਼ਾ ਭਾਈ ਸਾਹਿਬ ਖਟਖਟਾ ਰਹੇ ਆ, ਦਰਵਾਜ਼ਾ ਖਟਖਟਾ ਰਿਹਾ ਤਾਂ ਕਿ ਤੁਸੀਂ ਦਰਵਾਜ਼ਾ ਖੋਲੋ, ਅਤੇ ਪਿੱਛੇ ਦੇ ਦਰਵਾਜ਼ੇ ਤੋਂ ਕੁੱਤਾ ਭੌਂਕ ਰਿਹਾ ਹੈ।
ਪਿੱਛੇ ਦਾ ਦਰਵਾਜ਼ਾ ਖੋਲ੍ਹੋ ਕਹਿ ਕੇ ਕੁੱਤਾ ਭੌਂਕ ਰਿਹਾ ਹੈ। ਭਾਬੀ, ਹੁਣ ਤੁਸੀਂ ਦੱਸੋ ਕਿਹਦਾ ਦਰਵਾਜ਼ਾ ਖੋਲ੍ਹੋਗੇ? ਪਿਆਰਿਓ, ਇਸ ਸਵਾਲ ਦਾ ਉੱਤਰ ਉਸ ਪਤਨੀ ਨੇ ਕੀ ਦਿੱਤਾ ਜਾਣਦੇ ਹੋ? ਤੁਸੀਂ ਗਲਤ ਨਾ ਸੋਚਿਓ, ਮੈਂ ਪਿੱਛੇ ਕੁੱਤੇ ਦਾ ਦਰਵਾਜ਼ਾ ਹੀ ਖੋਲਾਂਗੀ। ਇਸ ਤਰ੍ਹਾਂ ਕਿਹਾ। ਇਹ ਕੀ ਹੈ ਭਾਬੀ? ਭਾਈ ਸਾਹਿਬ ਸਾਹਮਣੇ ਦਾ ਦਰਵਾਜ਼ਾ ਖਟਖਟਾ ਰਹੇ ਹੋ ਅਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਪਿੱਛੇ ਕੁੱਤੇ ਦਾ ਦਰਵਾਜ਼ਾ ਖੋਲਾਂਗੀ। ਇਸ ਪਾਸੇ ਭਾਈ ਸਾਹਿਬ ਚਿੱਲਾ ਰਹੇ ਆ, ਦੂਜੇ ਪਾਸੇ ਕੁੱਤਾ ਚਿੱਲਾ ਰਿਹਾ। ਕਹਿ ਰਹੀ ਹੋ ਕੁੱਤੇ ਦਾ ਦਰਵਾਜ਼ਾ ਖੋਲਾਂਗੀ। ਇਸ ਔਰਤ ਨੇ ਕੀ ਉੱਤਰ ਦਿੱਤਾ ਜਾਣਦੇ ਹੋ? ਕੁਝ ਨਹੀਂ ਭਾਬੀ, ਕੁੱਤਾ ਬਾਹਰ ਚਿੱਲਾ ਰਿਹਾ ਹੈ, ਦਰਵਾਜ਼ਾ ਖੋਲ੍ਹਣ ਤੇ ਅੰਦਰ ਆ ਕੇ ਚੁੱਪਚਾਪ ਰਹੇਗਾ। ਤੁਹਾਡਾ ਭਾਈ ਘਰ ਤੋਂ ਬਾਅਦ ਵੀ ਰੌਲਾ ਪਾਏਗਾ, ਦਰਵਾਜ਼ਾ ਖੋਲ੍ਹ ਕੇ ਅੰਦਰ ਆਉਣ ਤੇ ਵੀ ਰੌਲਾ ਪਾਏਗਾ। ਤੁਹਾਡੇ ਭਾਈ ਸਾਹਿਬ ਤੋਂ ਕੌਣ ਬੈਟਰ ਆ ਦੱਸੋ? ਸਮਝ ਆਇਆ ਤੁਹਾਨੂੰ ਕੁਝ? ਕੁਝ ਜੋ ਪਤੀ ਹੈ ਘਰ ਦੇ ਬਾਹਰ ਚਿੱਲਾਉਂਦੇ ਆ, ਘਰ ਦੇ ਅੰਦਰ ਵੀ ਚਿੱਲਾਉਂਦੇ ਆ। ਇਹ ਲੋਕ ਕੌਣ ਆ ਕਵਾਂਗੇ? ਮੈਂ ਨਹੀਂ ਦੱਸਾਂਗਾ, ਤੁਸੀਂ ਆਪ ਹੀ ਸੋਚੋ। ਭੈਣੋ ਅਤੇ ਭਰਾਵੋ, ਘਰ ਵਿੱਚ ਪਤੀ ਤੇ ਪਤਨੀ ਦੇ ਰੂਪ 'ਚ ਤੁਹਾਡੇ ਅੰਦਰ ਧੀਰਜ ਚਾਹੀਦਾ। ਜੇ ਘਰ ਦੇ ਲੋਕਾਂ ਦੇ ਨਾਲ ਤੁਸੀਂ ਧੀਰਜ ਰੱਖੋਗੇ ਤਾਂ ਬਾਹਰ ਦੇ ਲੋਕਾਂ ਨਾਲ ਵੀ ਧੀਰਜ ਰੱਖੋਗੇ। ਭੈਣੋ ਤੇ ਭਰਾਵੋ, ਇਸ ਸੰਸਾਰ 'ਚ ਅਸਲੀ ਅਤੇ ਸਹੀ ਧੀਰਜ ਕਿੱਥੇ ਦਿਖਾਉਣਾ ਹੈ ਜਾਣਦੇ ਹੋ? ਬੋਲੋ, ਘਰ ਦੇ ਅੰਦਰ। ਇੱਕ ਜੱਜ ਦੇ ਕੋਲ ਇੱਕ ਵਕੀਲ ਆਇਆ। ਉਹ ਵਕੀਲ ਜਦ ਕਿਸੇ ਦਾ ਕੇਸ ਲੜਦਾ ਸੀ ਤਾਂ ਛੱਤ ਉੜ ਜਾਂਦੀ ਸੀ, ਚੀਕਦਾ ਸੀ, ਚਿੱਲਾਉਂਦਾ ਸੀ ਅਤੇ ਉੱਚੀ ਉੱਚੀ ਆਵਾਜ਼ ਦੇ ਵਿੱਚ ਉਹ ਬਹਿਸ ਕਰਦਾ ਸੀ। ਅਤੇ ਇਹ ਜੋ ਜੱਜ ਹੈ ਅਤੇ ਜੋ ਜੱਜ ਆ ਉਹ ਚੁੱਪਚਾਪ ਸੁਣਦਾ ਰਹਿੰਦਾ ਹੈ, ਸੁਣਦਾ ਰਹਿੰਦਾ ਹੈ, ਸੁਣਦਾ ਰਹਿੰਦਾ ਹੈ। ਆਰਡਰ, ਆਰਡਰ ਕਹਿਣ ਦਾ ਅਧਿਕਾਰ ਹੋਣ ਤੇ ਵੀ ਸੋਚਦਾ ਵਕੀਲ ਪਾਗਲ ਆ। ਇਸੇ ਤਰ੍ਹਾਂ ਚੀਕਦਾ ਹੈ, ਚਿੱਲਾਉਂਦਾ ਹੈ। ਸੋਚ ਕੇ ਆਦੀ ਹੋਇਆ ਜੱਜ ਤਾਂ ਚੁੱਪਚਾਪ ਸੁਣ ਰਿਹਾ ਸੀ। ਇੱਕ ਦਿਨ ਇਸੇ ਤਰ੍ਹਾਂ ਹੀ ਚੀਕਣ ਚਿੱਲਾਉਣ ਵਾਲਾ ਇਹ ਵਕੀਲ ਇੱਕ ਦਿਨ ਇਸੇ ਤਰ੍ਹਾਂ ਉਹ ਬਹਿਸਬਾਜ਼ੀ ਕਰ ਰਿਹਾ ਸੀ। ਜੱਜ ਸਾਹਿਬ ਸੁਣ ਸੁਣ ਕੇ ਲੰਚ ਬ੍ਰੇਕ ਹੋਣ ਤੇ ਲੰਚ ਬ੍ਰੇਕ 'ਚ ਜਾ ਕੇ ਉੱਥੇ ਕੰਟੀਨ ਤੇ ਜਾ ਕੇ ਭੋਜਨ ਕਰ ਰਿਹਾ ਸੀ। ਸਾਹਮਣੇ ਬੈਠਾ ਇੱਕ ਦੂਜਾ ਜੱਜ ਸਾਹਿਬ ਕਹਿਣ ਲੱਗਾ, ਸੁਣੋ, ਉਹ ਵਕੀਲ ਇੰਨੀ ਉੱਚੀ ਚੀਕਦਾ ਰਹਿੰਦਾ ਹੈ, ਚਿੱਲਾਉਂਦਾ ਹੈ, ਤਾਂ ਵੀ ਤੁਸੀਂ ਬੜੀ ਸਹਿਨਸ਼ੀਲਤਾ ਦੇ ਨਾਲ, ਬੜੇ ਧੀਰਜ ਦੇ ਨਾਲ ਚੀਕਣ ਚਿੱਲਾਉਣ ਤੇ ਵੀ ਤੁਸੀਂ ਇੰਨੇ ਚੁੱਪ ਕਿਵੇਂ ਰਹਿ ਪਾਉਂਦੇ ਹੋ? ਇਸ ਤਰ੍ਹਾਂ ਉਸਨੇ ਪੁੱਛਿਆ। ਜੱਜ ਸਾਹਿਬ ਕਹਿਣ ਲੱਗੇ, ਸਾਡੇ ਪਿੰਡ ਵਿੱਚ ਇੱਕ ਔਰਤ ਆ, ਉਹਦੇ ਕੋਲ ਇੱਕ ਕੁੱਤਾ ਹੈ ਅਤੇ ਜਦੋਂ ਜਦੋਂ ਵੀ ਚੰਨ ਪੂਰੀ ਤਰ੍ਹਾਂ ਦਿਖਾਈ ਦਿੰਦਾ ਹੈ ਅਤੇ ਆਲੇ ਦੁਆਲੇ ਰੌਸ਼ਨੀ ਹੁੰਦੀ ਆ ਅਤੇ ਜਦੋਂ ਚੰਨ ਪ੍ਰਕਾਸ਼ ਦਿੰਦਾ ਰਹਿੰਦਾ ਹੈ, ਉਹ ਕੁੱਤਾ ਚੰਨ ਦੇ ਪ੍ਰਕਾਸ਼ ਨੂੰ ਵੇਖ ਕੇ ਚੀਕਦਾ ਚਿੱਲਾਉਂਦਾ ਰਹਿੰਦਾ ਹੈ, ਭੌ ਭੌ ਕਰਦਾ ਰਹਿੰਦਾ ਹੈ।
ਇਹ ਕਹਿ ਕੇ ਫਿਰ ਖਾਣਾ ਖਾਣ ਲੱਗਦਾ ਹੈ। ਸਾਹਮਣੇ ਜੋ ਜੱਜ ਬੈਠਾ ਸੀ, ਉਹਨੇ ਸੋਚਿਆ, ਤੁਸੀਂ ਭੋਜਨ ਕਰ ਰਹੇ ਹੋ, ਠੀਕ ਆ, ਉਹ ਜੋ ਰੌਸ਼ਨੀ ਦੇਣ ਵਾਲਾ ਚੰਦ ਆ ਅਤੇ ਭੌਂਕਣ ਵਾਲਾ ਕੁੱਤਾ ਹੈ, ਇਹ ਗੱਲ ਤੁਸੀਂ ਪੂਰੀ ਦੱਸੀ ਨਹੀਂ, ਕਿਉਂ? ਇਸ ਤਰ੍ਹਾਂ ਪੁੱਛਿਆ। ਤਦ ਜੱਜ ਸਾਹਿਬ ਕਹਿਣ ਲੱਗੇ, ਕੁੱਤਾ ਭੌਂਕਦਾ ਰਹਿੰਦਾ ਹੈ ਅਤੇ ਚੰਦਰਮਾ ਰੌਸ਼ਨੀ ਦਿੰਦਾ ਰਹਿੰਦਾ ਹੈ। ਕੀ ਸਮਝ ਆਇਆ ਤੁਹਾਨੂੰ? ਅੱਜ ਤੁਹਾਡੇ ਜੀਵਨ 'ਚ ਤੁਹਾਡੇ ਆਲੇ ਦੁਆਲੇ ਦੇ ਲੋਕ ਸਤਾਉਣ ਵਾਲੇ ਸਤਾਉਂਦੇ ਰਹਿੰਦੇ ਆ, ਰੌਲਾ ਪਾਉਣ ਵਾਲੇ ਪਾਉਣਗੇ, ਚੀਕਣ ਵਾਲੇ ਚੀਕਣਗੇ। ਉਹ ਨੌਕਰੀ ਵਾਲੀ ਜਗ੍ਹਾ ਤੇ ਹੋ ਸਕਦੇ, ਰਿਸ਼ਤੇਦਾਰਾਂ 'ਚ ਹੋਵੇ ਜਾਂ ਘਰ ਦੇ ਵਿੱਚ ਹੋਵੇ, ਆਮ ਤੌਰ ਤੇ ਹੁੰਦੇ ਆ। ਪਰ ਸੁਣੋ ਭੈਣੋ ਤੇ ਭਰਾਵੋ, ਕੁੱਤਾ ਭੌਂਕਦਾ ਹੀ ਰਹੇਗਾ, ਰੌਸ਼ਨੀ ਦੇਣ ਵਾਲਾ ਚੰਨ ਰੌਸ਼ਨੀ ਦਿੰਦਾ ਹੀ ਰਹੇਗਾ। ਮੈਂ ਤੇ ਤੁਸੀਂ ਪਰਮੇਸ਼ਵਰ ਦੀ ਸੰਤਾਨ ਦੇ ਰੂਪ 'ਚ ਉਸ ਚੰਦ ਦੀ ਤਰ੍ਹਾਂ ਜੇ ਇਸ ਸੰਸਾਰ 'ਚ ਰੌਸ਼ਨੀ ਦੇਣੀ ਹੈ ਤਾਂ ਕੀ ਕਰਨਾ ਹੈ? ਭੌਂਕਣ ਵਾਲਿਆਂ ਨੂੰ ਭੌਂਕਣ ਦੇਣਾ ਹੈ, ਚੀਕਣ ਵਾਲਿਆਂ ਨੂੰ ਚੀਕਣ ਦੇਣਾ ਹੈ, ਪਰ ਤੁਸੀਂ ਸ਼ਾਂਤੀ ਦੇ ਨਾਲ ਚੰਦ ਦੀ ਤਰ੍ਹਾਂ ਪ੍ਰਕਾਸ਼ ਦਿਓ। ਐਸੀ ਕਿਰਪਾ ਪਰਮੇਸ਼ਵਰ ਸਾਡੇ ਸਾਰਿਆਂ ਤੇ ਕਰੇ। ਆਓ ਹਰ ਇੱਕ ਜਨ ਪ੍ਰਾਰਥਨਾ 'ਚ ਹਿੱਸਾ ਲਵਾਂਗੇ। ਪਵਿੱਤਰ ਪਿਤਾ, ਮੈਂ ਕਿਉਂ ਕਲੇਸ਼ਾਂ ਚੋਂ ਨਿਕਲ ਰਿਹਾ ਹਾਂ? ਮੈਨੂੰ ਸਮਝ ਨਹੀਂ ਆ ਰਿਹਾ। ਇਸ ਤਰ੍ਹਾਂ ਕਹਿਣ ਦੇ ਹਾਲਾਤਾਂ ਵਿੱਚ ਜਦੋਂ ਅਯੂਬ ਸੀ, ਉਹਨੇ ਆਪਣੇ ਦੁੱਖਾਂ ਨੂੰ ਸਹਿ ਲਿਆ, ਕਸ਼ਟਾਂ ਨੂੰ ਸਹਿ ਲਿਆ, ਬਿਮਾਰੀ ਨੂੰ ਪਿਤਾ ਸਹਿਆ ਹੀ ਨਹੀਂ, ਮੇਰਾ ਪ੍ਰਭੂ ਚਾਹੇ ਮੇਰੀ ਜਾਨ ਵੀ ਲੈ ਲੈ, ਮੈਂ ਪਰਮੇਸ਼ਵਰ ਨੂੰ ਨਹੀਂ ਛੱਡਾਂਗਾ। ਇਹ ਕਹਿ ਕੇ ਤੁਹਾਡੇ ਉੱਤਰ ਦਾ ਇੰਤਜ਼ਾਰ ਕੀਤਾ। ਐਸੀ ਆਤਮਿਕਤਾ ਸਾਨੂੰ ਦੇ ਦਿਓ। ਸਾਡੇ ਆਲੇ ਦੁਆਲੇ ਦੁੱਖ ਦੇਣ ਵਾਲੇ, ਨਿੰਦਾ ਕਰਨ ਵਾਲੇ, ਸਤਾਉਣ ਵਾਲੇ, ਵਿਰੋਧ ਕਰਨ ਵਾਲੇ ਜਿੰਨੇ ਵੀ ਲੋਕ ਆ, ਚੰਦ ਦੀ ਤਰ੍ਹਾਂ ਪ੍ਰਕਾਸ਼ਿਤ ਹੋਣ ਵਾਲਾ ਜੀਵਨ ਇਹਨਾਂ ਨੂੰ ਦੇ ਦਿਓ। ਸਹਿਨਸ਼ੀਲਤਾ, ਧੀਰਜ ਘਰ ਅਤੇ ਘਰ ਦੇ ਬਾਹਰ ਸਾਨੂੰ ਦੇ ਦਿਓ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।